ਦੇਰ ਰਾਤ ਕਾਲਾ ਸੰਘਿਆਂ 'ਚ ਲੁਟੇਰਿਆਂ ਨੇ ਦੁਕਾਨਦਾਰ ਤੇ ਚਲਾਈਆਂ ਗੋਲੀਆਂ, ਦੁਕਾਨਦਾਰ ਗੰਭੀਰ ਜ਼ਖਮੀ। ਆ ਰਹੇ ਨਿਹੰਗ ਸਿੰਘਾਂ ਨੇ ਇੱਕ ਲੁਟੇਰਾ ਕੀਤਾ ਕਾਬੂ, ਇੱਕ ਫਰਾਰ। ਰੱਬ ਬਣ ਕੇ ਬੌੜੇ ਨਿਹੰਗ ਸਿੰਘ। ਜ਼ਿਲ੍ਹਾ ਕਪੂਰਥਲਾ ਅਧੀਨ ਪੈਂਦੇ ਕਸਬਾ ਕਾਲਾ ਸੰਘਿਆਂ ਵਿਖੇ ਸਥਿਤ ਇੱਕ ਕਰਿਆਨੇ ਵਾਲੀ ਦੁਕਾਨ ਦੇ ਮਾਲਕ ਰਾਜੂ ਸਪਰਾ ਉੱਪਰ ਲੁੱਟ-ਖੋਹ ਦੀ ਨੀਅਤ ਨਾਲ ਦੋ ਲੁਟੇਰਿਆਂ ਵੱਲੋਂ ਦੇਰ ਰਾਤ ਕਰੀਬ 10:30 ਵਜੇ ਦੁਕਾਨ ਵਿੱਚ ਵੜ ਕੇ ਹਮਲਾ ਕੀਤਾ ਗਿਆ ਤੇ ਉਹਨਾਂ ਵੱਲੋਂ ਦੁਕਾਨਦਾਰ ਦੀ ਲੱਤ ਦੇ ਵਿੱਚ ਗੋਲੀ ਮਾਰੇ ਜਾਣ ਦੀ ਖਬਰ ਹੈ ਤੇ ਬਾਅਦ ਦੇ ਵਿੱਚ ਇਹਨਾਂ ਲੁਟੇਰਿਆਂ ਨਾਲ ਗੁੱਥਮ-ਗੁੱਥਾ ਹੁੰਦਿਆਂ ਵੇਖ ਕੇ ਰਸਤੇ 'ਚੋਂ ਲੰਘ ਰਹੇ ਨਿਹੰਗ ਸਿੰਘ ਜਥੇਦਾਰ ਹਰੀ ਸਿੰਘ ਕਲਿਆਣਪੁਰ ਵਾਲਿਆਂ ਵਜੋਂ ਜਦ ਉਕਤ ਦੋਸ਼ੀ ਨੌਜਵਾਨਾਂ ਨੂੰ ਕਾਬੂ ਕਰਨ ਦਾ ਯਤਨ ਕੀਤਾ ਗਿਆ ਤਾਂ ਪਤਾ ਲੱਗਾ ਹੈ ਕਿ ਉਹਨਾਂ ਦੇ ਉੱਪਰ ਵੀ ਭੱਜੇ ਜਾਂਦੇ ਲੁਟੇਰੇ ਵੱਲੋਂ ਗੋਲੀ ਚਲਾਉਣ ਦੀ ਖਬਰ ਹੈ, ਪਰ ਉਹਨਾਂ ਦਾ ਬਚਾਅ ਹੋ ਗਿਆ। ਇਸ ਘਟਨਾ ਦੇ ਵਿੱਚ ਕੁੱਲ ਤਿੰਨ ਫਾਇਰ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਪਰ ਨਿਹੰਗ ਸਿੰਘਾਂ ਤੇ ਦੁਕਾਨਦਾਰ ਦੀ ਹਿੰਮਤ ਦੇ ਨਾਲ ਇੱਕ ਲੁਟੇਰਾ ਘਟਨਾ ਸਥਾਨ ਉੱਤੇ ਮੌਕੇ ਤੇ ਕਾਬੂ ਕਰ ਲਿਆ ਗਿਆ, ਜਿਸ ਨੇ ਆਪਣੀ ਪਛਾਣ ਦਲਜੀਤ ਪੰਮਾ ਪੁੱਤਰ ਰਣਜੀਤ ਸਿੰਘ ਵਾਸੀ ਪਿੰਡ ਔਜਲਾ ਦੱਸੀ ਹੈ, ਜਦਕਿ ਉਸਨੇ ਦੱਸਿਆ ਕਿ ਉਸ ਦੇ ਨਾਲ ਉਸ ਦਾ ਸਾਥੀ ਰਾਜੂ ਅਹਿਮਦਪੁਰ ਸੀ, ਜਿਸ ਨੇ ਗੋਲੀਆਂ ਚਲਾਈਆਂ ਹਨ ਤੇ ਉਹ ਲਾਂਬੜੇ ਵੱਲ ਨੂੰ ਜਾ ਰਹੇ ਸਨ ਤੇ ਅਸਲਾ ਵੀ ਉਸ ਦੇ ਕੋਲ ਹੀ ਸੀ। ਇਹ ਦੋਵੇਂ ਲੁਟੇਰੇ ਮੋਟਰਸਾਈਕਲ ਤੇ ਸਵਾਰ ਸਨ ਤੇ ਮੋਟਰਸਾਈਕਲ ਵੀ ਕਾਬੂ ਕਰ ਲਿਆ ਗਿਆ ਹੈ। ਇਸੇ ਦੌਰਾਨ ਘਟਨਾ ਦੀ ਸੂਚਨਾ ਮਿਲਦੇ ਸਾਰ ਡੀਐਸਪੀ ਕਪੂਰਥਲਾ ਹਰਪ੍ਰੀਤ ਸਿੰਘ, ਐਸਐਚਓ ਸਦਰ ਸੋਨਮਦੀਪ ਕੌਰ ਤੇ ਸਥਾਨਕ ਚੌਂਕੀ ਇੰਚਾਰਜ ਅਮਰਜੀਤ ਸਿੰਘ ਏਐਸਆਈ ਸਮੇਤ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਲੁਟੇਰਿਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਫਰਾਰ ਲੁਟੇਰੇ ਤੱਕ ਪੁੱਜਣ ਲਈ ਕਾਰਵਾਈ ਕੀਤੀ ਜਾ ਰਹੀ ਦੱਸੀ ਜਾ ਰਹੀ ਹੈ। ਜ਼ਖਮੀ ਨੌਜਵਾਨ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਦੱਸ ਓਏ, ਨਾਂ ਨੂੰ ਆਪਦਾ ਦੱਸ ਸਾਰਾ ਕੁਛ।
ਕੀ ਨਾਂ ਤੇਰਾ?
ਮੇਰਾ ਬਲਜੀਤ ਪੰਮਾ ਜੀ।
ਡੈਡੀ ਦਾ ਕੀ ਨਾਂ ਆ ਤੇਰਾ?
ਰਣਜੀਤ ਸਿੰਘ ਜੀ।
ਪਿੰਡ ਕਿਹੜਾ ਆ?
ਪਿੰਡ ਔਜਲਾ ਜੂਨੀ।
ਇੱਧਰ ਕੀ ਕਰਨ ਆਏ ਸੀ?
ਇੱਧਰ ਚੱਲੇ ਸੀ ਲਾਂਬੜੇ ਨੂੰ ਜੀ।
ਤੇ ਆਹ ਜਿਹੜੀ ਵਾਰਦਾਤ ਜਿਹੜੀ ਕੀਤੀ ਆ, ਕਿਹਨੇ ਕੀਤੀ ਆ?
ਇਹ ਮੁੰਡਾ ਨਾਲ ਸੀਗਾ ਜੀ ਮੇਰੇ, ਰਾਜੂ, ਰਾਜੂ ਅਹਿਮਦਪੁਰ ਦਾ।
ਤੇ ਇੱਧਰ ਕਾਲਾ ਸੰਘਿਆਂ ਕੀ ਕਰਨ ਆਏ ਸੀ?
ਕਾਲਾ ਸਿੰਘ ਲੰਘਣ ਡਏ ਜੀ ਐ ਲਾਂਬੜੇ।
ਗੋਲੀਆਂ ਕਿੰਨੀਆਂ ਚਲਾਈਆਂ ਤੁਸੀਂ?
ਨਾਲ ਕੌਣ ਸੀ, ਨਾਲ ਕੌਣ ਸੀ ਤੇਰੇ?
ਰਾਜੂ ਸੀਗਾ ਜੀ ਮੁੰਡਾ ਅਹਿਮਦਪੁਰ ਦਾ।
ਗੋਲੀਆਂ ਕਿੰਨੇ ਚਲਾਈਆਂ?
ਉਹਦੇ ਕੋਲ ਹੀ ਆਈ ਅਸਲਾ ਉਹ।
ਕਿੰਨੀਆਂ ਚਲਾਈਆਂ?
ਦੋ ਤਿੰਨ ਚਲਾਈਆਂ।
ਹਾਂਜੀ, ਹੋਰ ਕਿੰਨੇ ਜਣੇ ਸੀ ਤੁਸੀਂ?
ਦੋ ਜਣੇ ਸੀਗੇ ਜੀ, ਦੋਨੇ ਜਣੇ ਸੀਗੇ।
ਕਿੰਨੇ ਫਾਇਰ ਕੀਤੇ ਆ?
ਦੋ ਤਿੰਨ ਫਾਇਰ ਕੀਤੇ ਜੀ।
ਲਾਗੇ ਕੋਈ ਰਾਤ ਨੂੰ ਫਾਇਰਿੰਗ ਦੇ ਕਰਕੇ ਕਿਸੇ ਦੁਕਾਨਦਾਰ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਆ, ਗੋਲੀਆਂ ਵੀ ਚਲਾਈਆਂ ਗਈਆਂ, ਕੀ ਮਾਮਲਾ ਹੈ?
ਕੱਲ੍ਹ ਰਾਤ ਕੋਈ 10, 10:15 ਵਜੇ ਜਿਹੜਾ ਕਾਲਾ ਸੰਘਿਆਂ ਬਾਜ਼ਾਰ ਦੇ ਵਿੱਚ ਜਿਹੜਾ ਨਰਿੰਦਰ ਕੁਮਾਰ ਪੁੱਤਰ ਸੁਰਿੰਦਰ ਕੁਮਾਰ, ਉਹਦੀ ਕਰਿਆਨੇ ਦੀ ਦੁਕਾਨ ਹੈ। ਉਹਦੀ ਦੁਕਾਨ ਤੇ ਦੋ ਨੌਜਵਾਨ ਮੋਟਰਸਾਈਕਲ ਤੇ ਆਏ, ਇੱਕ ਪਰਮਜੀਤ ਸਿੰਘ ਤੇ ਦੂਸਰਾ ਹਰਵਿੰਦਰ ਸਿੰਘ, ਜਿਨ੍ਹਾਂ ਨੇ ਕਿ ਉਹਦੀ ਦੁਕਾਨ ਤੋਂ ਪਹਿਲਾਂ 6000 ਰੁਪਏ ਖੋਹੇ ਤੇ ਮੌਕੇ ਤੇ ਜਿਹੜਾ ਉੱਥੇ ਜਦੋਂ ਭੱਜਣ ਲੱਗੇ ਤਾਂ ਆਪਣਾ ਉੱਥੇ ਉਹਦੀ ਫਾਇਰਿੰਗ ਕੀਤੀ, ਜਿਹੜੀ ਕਿ ਉਹਦੇ ਲੱਤ ਤੇ ਲੱਗੀ, ਜਿਹਨੂੰ ਕਿ ਹਸਪੀਟਲ ਦੇ ਵਿੱਚ ਦਾਖਲ ਕਰਾਇਆ, ਜਿੱਥੇ ਉਹ ਜੇਰ ਇਲਾਜ ਆ, ਠੀਕ ਹੈ ਉਹ। ਜੇ ਮੌਕੇ ਦੇ ਉੱਤੇ ਜਦੋਂ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ ਤਾਂ ਉੱਥੇ ਮੌਕੇ ਤੋਂ ਨਿਹੰਗ ਸਿੰਘ ਲੰਘ ਰਹੇ ਸੀ, ਜਿਨ੍ਹਾਂ ਨੇ ਕਿ ਪਰਮਜੀਤ ਸਿੰਘ ਨੂੰ ਫੜ ਲਿਆ ਤੇ ਮੌਕੇ ਦੇ ਉੱਤੋਂ ਦਾਤਰ ਤੇ ਦੋ 7.65 ਦੇ ਕਾਰਤੂਸ ਬਰਾਮਦ ਕਰ ਲਏ ਗਏ ਆ ਤੇ ਦੂਜਾ ਜਿਹੜਾ ਹਰਵਿੰਦਰ ਸਿੰਘ ਆ, ਉਹਦੀ ਭਾਲ ਜਾਰੀ ਆ, ਉਹ ਛੇਤੀ ਗ੍ਰਿਫਤਾਰ ਕਰ ਲਿਆ ਜਾਊ।
ਸਰ, ਕਿੱਥੇ ਦੇ ਰਹਿਣ ਵਾਲੇ?
ਇੱਕ ਜਿਹੜਾ ਪਰਮਜੀਤ ਸਿੰਘ ਆ ਔਜਲਾ ਜੋਗੀ ਦਾ ਤੇ ਹਰਵਿੰਦਰ ਸਿੰਘ ਜਿਹੜਾ ਅਹਿਮਦਪੁਰ ਦਾ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਤਾਂ ਇਹਨਾਂ ਤੇ ਜਿਹੜਾ ਪਰਮਜੀਤ ਸਿੰਘ ਆ, ਉਹਦੇ ਤੇ ਪੰਜ ਮੁਕੱਦਮੇ ਨੇ ਚੋਰੀ ਦੇ ਆ ਤੇ ਐਨਡੀਪੀਐਸ ਐਕਟ ਦੇ ਆ, ਤੇ ਜਿਹੜਾ ਭੱਜਿਆ ਹੋਇਆ ਹਰਵਿੰਦਰ ਸਿੰਘ ਆ, ਉਹਦੇ ਤੇ ਤਿੰਨ ਮੁਕੱਦਮੇ ਨੇ।
ਇਹ ਸਰ ਪਤਾ ਲੱਗਾ ਕਿ ਜਿਹੜੇ ਆਏ ਸੀ ਹਮਲਾ ਕਰਨ, ਕੋਈ ਨਸ਼ੇੜੀ ਹੈ ਜਾਂ ਕੋਈ ਐਡਿਕਟਡ ਹੈ, ਕਿਸ ਤਰੀਕੇ ਨਾਲ?
ਇਹ ਇਨਵੈਸਟੀਗੇਟ ਕਰਾਂਗੇ ਜੀ ਇਹਦਾ, ਜਦੋਂ ਆਪਣਾ ਅਸੀਂ ਅਜੇ ਗ੍ਰਿਫਤਾਰੀ ਪਾ ਰਹੇ ਹਾਂ ਇਹਨਾਂ ਦੀ ਇੱਕ ਦੀ, ਤੇ ਉਹਦੇ ਤੇ ਜੋ ਵੀ ਮੈਡੀਕਲ ਰਿਪੋਰਟ ਆਊਗੀ, ਉਹਦੇ ਹਿਸਾਬ ਨਾਲ ਸਾਨੂੰ ਕਲੀਅਰ ਕਰ ਦਾਂਗੇ।
ਇਹ ਜਿਹੜੀ ਪੀੜਤ ਧਿਰ ਨਾਲ ਕੋਈ ਇਹਨਾਂ ਦਾ ਰੰਜਿਸ਼ ਸੀਗੀ?
ਨਹੀਂ, ਰੰਜਿਸ਼ ਨਹੀਂ, ਇਹ ਤਾਂ ਬਸ ਖੋਹ ਕਰਨ ਹੀ ਆਏ ਸੀ, ਲੁੱਟਣ ਹੀ ਆਏ ਸੀ।
ਸਰ, ਕਦੋਂ ਤੋਂ ਕਰ ਰਹੇ ਇਹ ਕੰਮ ਲੁੱਟ ਖੋਹ ਦਾ?
ਇਹ ਇਨਵੈਸਟੀਗੇਸ਼ਨ ਕਰਾਂਗੇ ਅੱਗੇ ਸਾਰਾ, ਕਿਉਂਕਿ ਆਲਰੇਡੀ ਮੁਕੱਦਮੇ ਪਹਿਲਾਂ ਦਰਜ ਹੈ ਇਹਨਾਂ ਤੇ, ਪੁਰਾਣੇ ਆਦੀ ਨੇ ਕ੍ਰਾਈਮ ਕਰਨ ਦੇ।
ਠੀਕ।
ਤਾਂ ਕੋਈ ਜਿਹੜੀ ਮੁੱਢਲੀ ਜਾਂਚ 'ਚ ਕੋਈ ਸਾਹਮਣੇ ਆਇਆ ਕਿ ਇਹਨਾਂ ਦਾ ਹੋਰ ਕੋਈ ਵੀ ਸਾਥੀ ਸੀਗਾ ਦੋਵਾਂ ਤੋਂ ਇਲਾਵਾ?
ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਲਿਆਵਾਂਗੇ ਜੀ, ਕਿਉਂਕਿ ਉਹ ਜਦੋਂ ਜਾਂਚ ਆ ਜੂਗੀ ਫਿਰ ਉਹ ਅੱਗੇ ਦੇਖਾਂਗੇ ਜੀ ਆਪਾਂ।
ਠੀਕ।